ਬਿਹਾਗੜਾ ਮਹੱਲਾ ਚੌਥਾ। ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜੱਗ ਦੇ ਵਿੱਚ ਲੋਕ ਸੁਕਿਰਤ ਪੁੰਨ ਕਰਦੇ ਐ। ਜਨਮੇਜੇ ਨੂੰ ਜੱਗ ਕਰਨ ਲੱਗੇ ਨੇ, ਤਿੰਨ ਕਰ ਜੱਗ ਅਠਾਰਾਂ ਘਾਏ, ਕਿਰਤ ਨ ਚਲੇ ਚਲਾਇਆ। ਜੱਗ ਕਰਨ ਲੱਗੇ ਨੇ, ਅਠਾਰਾਂ ਬਾਹਮਣਾਂ ਨੂੰ ਹੱਥੀਂ ਕਤਲ ਕਰ ਦਿੱਤਾ, ਫੇਰ ਕੋਹੜ ਹੋ ਗਿਆ। ਅਠਾਰਾਂ ਵਰਨ ਦੇ ਗੋਤਰਾਂ ਨੂੰ ਵੀ ਨਾਸ ਕਰਦਾ ਕਿ ਰਾਣੀ ਦਾ ਪਰਦਾ ਚੱਕੇ ਤੋਂ ਹੱਸੇ ਕਿਉਂ ਇਹ ਮੁੰਡੇ। ਇਸ ਪ੍ਰਕਾਰ ਜਨਮੇਜਾ ਕੋਹੜ ਦੇ ਨਾਲ ਹੀ ਭੁੱਲ ਗਿਆ। ਉਹ ਪੁੰਨ ਕਰਦਾ ਹੋਇਆ ਅੰਤ ਨੂੰ ਸਾਧ ਸੰਗਤ ਜੀ ਨੱਕ ਵੱਟ ਕਰਕੇ ਕਿ ਭੀਮ ਸੈਨ ਦੇ ਹਾਥੀ ਚਲਾਏ ਹੋਏ ਜਿਹੜੇ ਅਜੇ ਨਹੀਂ ਦਿਸਦੇ, ਬਿਆਸ ਨੇ ਮੰਤਰਾਂ ਦੇ ਜ਼ੋਰ ਨਾਲ ਉਤਾਰ ਕੇ ਵਿਖਾ ਦਿੱਤੇ। ਇਸ ਪ੍ਰਕਾਰ ਨੱਕ ਵੱਟਣੇ ਕਰਕੇ ਕੋਹੜ ਨੱਕ 'ਚ ਰਹਿ ਗਿਆ ਤੇ ਜਨਮੇਜਾ ਚੜ੍ਹਾਈ ਕਰ ਗਿਆ। ਇਉਂ ਪੁੰਨਾਂ ਵਾਲੇ ਕਿਰਤ ਕਰਨ ਵਾਲੇ ਲੋਕ ਜਿਹੜੇ ਪਸ਼ਚਾਤਾਪ ਹੀ ਕਰੇ। ਹਰੀ ਚੰਦ ਨੇ ਦਾਨ ਕਰਨ ਲੱਗੇ ਨੇ, ਚੂੜਿਆਂ ਦੇ ਪਾਸ ਵਿਸ਼ਵਾਮਿੱਤਰ ਨੂੰ ਵਿਖਾ ਦਿੱਤਾ। ਇਹ ਜਿਹੇ ਸੁਕਿਰਤ ਕੰਮ ਲੋਕਾਂ ਨੂੰ ਮੰਨੇ ਸੀ, ਪਰ ਉਹਨਾਂ ਸਾਰਿਆਂ ਸੁਕਿਰਤ ਕੰਮਾਂ ਵਿੱਚੋਂ
ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ, ਜੱਗ ਦੇ ਵਿੱਚ ਸੁਕਿਰਤ ਪੁੰਨ ਰੂਪ, ਸ੍ਰੇਸ਼ਟ ਕਿਰਤ ਰੂਪ ਪਰਮੇਸ਼ਰ ਦਾ ਨਾਮ ਹੈ।
ਹਰ ਕੀਰਤ ਹਰ ਮਨ ਧਾਰੇ ਰਾਮ।
ਹਰੀ ਰਾਮ ਦੇ Kirtan ਨੂੰ ਮਨ ਵਿੱਚ ਧਾਰਨ ਕਰੋ, ਵਸਾਉਣਾ ਕਰੋ ਤੇ ਬਾਣੀ ਕਰਕੇ ਵੀ ਕਰੋ।
ਹਰ ਹਰ ਨਾਮ ਪਵਿੱਤ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਹਰ ਹਰ ਪਰਮੇਸ਼ਰ ਦਾ ਨਾਮ ਹੀ ਪਵਿੱਤਰ ਹੈ।
ਜਪ ਹਰ ਹਰ ਨਾਮ ਉਧਾਰੇ ਰਾਮ।
ਹਰ ਹਰ ਰਾਮ ਦੇ ਨਾਮ ਨੂੰ ਜਪੋ ਤੇ ਉਹ ਰਾਮ ਉਧਾਰ ਲਵੇਗਾ, ਸਾਨੂੰ ਬਚਾ ਲਵੇਗਾ।
ਸਭ ਕਿਲਵਿਖ ਪਾਪ ਦੁਖ ਕਟਿਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਦੇ ਕਿਲਵਿਖ ਜਿਹੜੇ ਸੀ, ਕਿਲ ਨਿਸ਼ਚੇ ਕਰਕੇ ਵਿਉ ਰੂਪ ਜਿਹੜੇ ਪਾਪ ਸੀ ਤੇ ਦੁੱਖ ਜੰਮਣ ਮਰਨ ਦੇ ਉਹਨਾਂ ਨੂੰ ਕੱਟ ਦਿੱਤਾ।
ਮਲ ਗੁਰਮੁਖ ਨਾਮ ਉਤਾਰੇ ਰਾਮ।
ਰਾਮ ਦਾ ਨਾਮ ਗੁਰਮੁਖਾਂ ਦੀ ਸੰਗਤ ਦੁਆਰਾ ਪਾਪਾਂ ਦੀ ਮੈਲ ਨੂੰ ਉਤਾਰ ਦਿੰਦਾ ਹੈ।
ਵੱਡ ਪੁੰਨੀ ਹਰ ਧਿਆਇਆ ਜਨ ਨਾਨਕ।
ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਜਨਾਂ ਨੇ ਵੱਡਿਆਂ ਪੁੰਨਾਂ ਵਾਲਿਆਂ ਨੂੰ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ, ਨਿਸ਼ਕਾਮੀਆਂ ਨੇ,
ਹਮ ਮੂਰਖ ਮੁਗਧ ਨਿਸਤਾਰੇ ਰਾਮ।
ਉਹਨਾਂ ਨੂੰ ਤਮਾਮ ਜਿਹੜੇ ਮੂਰਖ ਸੀ ਵਿਵਹਾਰਾਂ ਕਰਕੇ, ਮੁਗਧ ਸੀ ਸਤ ਸ਼ਾਸਤਰ ਵੱਲੋਂ, ਉਹਨਾਂ ਸਾਰਿਆਂ ਦਾ ਰਾਮ ਦੇ ਨਾਲ ਨਾਲ ਨਿਸਤਾਰਾ ਕਰ ਦਿੱਤਾ। ਹਮਾਰੇ ਤਾਈਂ ਜੋ ਮੂਰਖ ਸੀ ਵਿਵਹਾਰਾਂ ਕਰਕੇ ਅਤੇ ਮੁਗਧ ਸਾਂ ਸ਼ਾਸਤਰ ਗਿਆਨ ਕਰਕੇ ਵੀ ਮਹਾਰਾਜ ਤਾਰ ਦਿੱਤਾ ਰਾਮ ਦੇ ਨਾਮ ਨੂੰ ਦੇ ਕੇ।
ਜੋ ਹਰ ਨਾਮ ਧਿਆਇਂਦੇ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜੋ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ,
ਤਿੰਨਾਂ ਪੰਚੇ ਵਸਗਤ ਆਏ RAM।
ਉਹਨਾਂ ਦੇ ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ, ਇਹਨਾਂ ਦੀ ਗਤ ਜਿਹੜੀ ਚਾਲ ਸੀ ਬਸ ਆ ਗਈ ਹੈ, ਉਹਨਾਂ ਅਧੀਨ ਕਰ ਲਿਆ ਇਹਨਾਂ ਦੇ ਤਾਈਂ।
ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ।
ਉਹਨਾਂ ਦੇ ਹਿਰਦੇ ਅੰਦਰ ਨਵੇਂ ਨਿਧੀਆਂ ਦੇ ਦੇਣ ਵਾਲਾ ਭਗਤੀ, ਨਵ ਦਾ ਭਗਤੀ ਦੇਣ ਵਾਲਾ, ਆਸਣ ਬਸਨ ਆਦਿਕ ਨਵ ਨਿਧੀਆਂ ਦੇ ਦੇਣ ਵਾਲਾ ਨਾਮ ਅੰਦਰ ਵਸਿਆ ਹੈ।
ਗੁਰ ਸਤਿਗੁਰ ਅਲਖ ਲਖਾਏ RAM।
ਤੂੰ ਹੀ ਨਹੀਂ ਸਤਿਗੁਰੂ ਜੀ ਉਹਨਾਂ ਨੂੰ ਅਲੱਖ ਸਰੂਪ ਲਿਖਾਤਾ ਪ੍ਰਗਟ ਕਰਕੇ ਰਾਮ ਹੇ ਪਿਆਰੇ, ਰਾਮ ਦੇ ਨਾਮ ਨੂੰ ਪ੍ਰਗਟ ਕੇ ਦਿਖਾਤਾ ਹੈ ਰਾਮ, ਰਾਮ ਦੇ ਨਾਮ ਨੂੰ।
ਗੁਰ ਆਸਾ ਮਨਸਾ ਪੂਰੀਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਸਤਿਗੁਰਾਂ ਦੀਆਂ ਆਸਾ ਜਿਹੜੀ ਦੀਰਘ ਕਾਲ ਦੀ ਇੱਕ ਸੀ, ਮਨਸਾ ਮਿੰਟ ਮਿੰਟ ਵੀ ਜਿਹੜੀ ਇੱਛਾ ਸੀ ਸਾਰੀਆਂ ਪੂਰੀਆਂ ਕਰਤੀਆਂ ਉਹਨਾਂ ਦੀਆਂ ਬੁੱਧੀ ਦੀਆਂ ਆਸਾਂ।
ਹਰ ਮਿਲਿਆ ਭੁਖ ਸਭ ਜਾਏ RAM।
ਹਰੀ ਰਾਮ ਜਿਨ੍ਹਾਂ ਨੂੰ ਮਿਲ ਗਿਆ ਉਹਨਾਂ ਦੀਆਂ ਸਾਰੀਆਂ ਭੁੱਖਾਂ ਚਲੀਆਂ ਜਾਂਦੀਆਂ ਹਨ।
ਧੁਰ ਮਸਤਕ ਹਰ ਪ੍ਰਭ ਲਿਖਿਆ ਮੇਰੀ ਜਿੰਦੜੀਏ।
ਜਿਨ੍ਹਾਂ ਦੇ ਧੁਰੋਂ ਮੱਥੇ ਤੇ ਲੇਖ ਮਹਾਰਾਜ ਜੀ ਨੇ ਸਰੂਪ ਦੀ ਪ੍ਰਾਪਤੀ ਦਾ ਇਸ ਜਨਮ ਵਿੱਚ ਲਿਖ ਦਿੱਤਾ ਹੈ ਮੇਰੀ ਜਾਨ।
ਜਨ ਨਾਨਕ ਹਰ ਗੁਣ ਗਾਏ RAM।
ਉਹਨਾਂ ਦਾ ਰਾਮ ਦਾ ਰੂਪ ਹਰੀ, ਹਰੀ ਰਾਮ ਦਾ ਰੂਪ ਗੁਰੂ ਸਾਹਿਬ ਪ੍ਰਾਪਤ ਕੀਤੇ ਹੈ, ਜਾਂ ਗੁਰਾਂ ਦੁਆਰਾ ਹਰੀ ਜੋ ਰਾਮ ਰਮਿਆ ਤਿਸ ਨੂੰ ਪਾਉਣਾ ਕੀਤਾ ਹੈ।
ਜਨ ਨਾਨਕ ਹਰ ਗੁਣ ਗਾਏ RAM।
ਉਹਨਾਂ ਨੇ ਰਾਮ ਹਰੀ ਦੇ ਗੁਣਾਂ ਨੂੰ ਗਾਉਣਾ ਕੀਤਾ, ਸਤਿਗੁਰੂ ਜੀ ਕਹਿੰਦੇ ਹਨ।
ਹਮ ਪਾਪੀ ਬਲ ਵਾਂਚੀਆ ਮੇਰੀ ਜਿੰਦੜੀਏ।
ਅਸੀਂ ਤਮਾਮ ਜੀਵ ਇਹੋ ਜਿਹੇ ਹਾਂ, ਪਾਪ ਕਰਦੇ ਹਾਂ, ਗੁਰੂ ਦੀ ਆਗਿਆ ਤੋਂ ਉਲਟ ਕਰਨ ਨੂੰ ਪਾਪ ਕਰਦੇ ਹਾਂ ਪਾਪੀ।
ਬਲ ਵਾਂਚੀਆ ਮੇਰੀ ਜਿੰਦੜੀਏ।
ਕਿਸੇ ਦੇ ਨਾਲ ਬਲ ਫਰੇਬ ਕਰਦੇ ਹਾਂ, ਛਲ ਕਰਦੇ ਹਾਂ ਤੇ ਬੰਚੀਆ ਠੱਗੀ ਮਾਰਦੇ ਹਾਂ, ਮੇਰੀ ਜਿੰਦ ਜਾਨ।
ਪਰ ਦਰੋਹੀ ਠੱਗ ਮਾਇਆ RAM।
ਪਰਾਇਆਂ ਦੇ ਨਾਲ ਦਰੋਹੀ ਵੈਰ ਕਰਦੇ ਹਾਂ, ਦਰੋਹੀ ਛਲ ਕਰਦੇ ਹਾਂ ਤੇ ਮਾਇਆ ਦੇ ਠੱਗਣ ਵਾਲੇ ਹਾਂ, ਰਾਮ ਤੋਂ ਬੇਮੁਖ ਹੋ ਕੇ।
ਵੱਡ ਭਾਗੀ ਗੁਰ ਪਾਇਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ, ਵੱਡਿਆਂ ਭਾਗਾਂ ਕਰਕੇ ਸਤਿਗੁਰੂ ਜੀ ਪ੍ਰਾਪਤ ਕੀਤੇ ਹਨ।
ਗੁਰ ਪੂਰੈ ਗਤ ਮਿਤ ਪਾਇਆ RAM।
ਪੂਰਿਆਂ ਗੁਰਾਂ ਦੁਆਰਾ ਰਾਮ ਪਰਮੇਸ਼ਰ ਦੀ ਗਤ ਪ੍ਰਾਪਤੀ ਦੀ ਮਿਤ ਮਰਜ਼ਾਦਾ ਨੂੰ ਪਾਉਣਾ ਕੀਤਾ ਹੈ।
ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਗੁਰੂ ਸਾਹਿਬ ਨੇ ਅੰਮ੍ਰਿਤ ਸਾਡੇ ਮੂੰਹ ਵਿੱਚ ਜੇ ਪੰਜ ਪਿਆਰੇ ਚੁਲਾ ਪੜਾ ਕਹਿੰਦੇ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਇਉਂ ਮਹਾਰਾਜ ਚੋਣਾ ਕੀਤਾ ਅੰਮ੍ਰਿਤ ਨਾਮ।
ਫਿਰ ਮਰਦਾ ਬਹੁੜ ਜੀਵਾਇਆ RAM।
ਇਹ ਮੁੜ ਮੁੜ ਕੇ ਜੂਨਾਂ 'ਚ ਫਿਰਦਾ ਸੀ ਤੇ ਮਰਦਾ ਸੀ, ਇਹਨੂੰ ਮੁੜ ਕੇ ਰਾਮ ਦਾ ਨਾਮ ਦੇ ਕੇ ਜਿਉਂਦਾ ਕਰ ਦਿੱਤਾ ਹੈ, ਕਰ ਦਿੱਤਾ।
ਜਨ ਨਾਨਕ ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ,
ਹੇ ਮੇਰੀ ਜਿੰਦ ਜਾਨ, ਜੋ ਸਤਿਗੁਰਾਂ ਦੇ ਨਾਲ ਮਿਲੇ ਹਨ,
ਤਿਨ ਕੇ ਸਭ ਦੁੱਖ ਗਵਾਇਆ ਰਾਮ।
ਉਹਨਾਂ ਦੇ ਰਾਮ ਨੇ ਸਾਰੇ ਜੰਮਣ ਮਰਨ ਦੇ ਦੁੱਖਾਂ ਨੂੰ ਗਵਾ ਦਿੱਤਾ ਹੈ।
ਅਤ ਊਤਮ ਹਰ ਨਾਮ ਹੈ ਮੇਰੀ ਜਿੰਦੜੀਏ,
ਹੇ ਮੇਰੀ ਜਿੰਦੇ, ਅਤਿਅੰਤ ਉੱਤਮ ਸਾਰਿਆਂ ਸਾਧਨਾਂ ਚੋਂ ਪਰਮੇਸ਼ਰ ਦਾ ਨਾਮ ਹੈ,
ਜਿਤ ਜਪਿਐ ਪਾਪ ਗਵਾਤੇ ਰਾਮ।
ਜਿਸ ਰਾਮ ਦੇ ਨਾਮ ਨੂੰ ਜਪਣੇ ਕਰਕੇ ਸਾਰੇ ਪਾਪ ਗਵਾਏ ਜਾਂਦੇ ਹਨ।
ਪਤਤ ਪਵਿੱਤਰ ਗੁਰ ਹਰ ਕੀਏ ਮੇਰੀ ਜਿੰਦੜੀਏ,
ਹੇ ਮੇਰੀ ਜਿੰਦ ਜਾਨ, ਪਾਪੀ ਆਦਮੀ ਵੀ ਪਵਿੱਤਰ ਗੁਰੂ ਸਾਹਿਬ ਨੇ ਹਰੀ ਦਾ ਨਾਮ ਦੇ ਕੇ ਕਰ ਦਿੱਤੇ।
ਚਹੁ ਕੁੰਦੀ ਚਹੁ ਜੁਗ ਜਾਤੇ ਰਾਮ।
ਉਹ ਰਾਮ ਦੇ ਪਿਆਰੇ ਚੌਹਾਂ ਯੁੱਗਾਂ ਵਿੱਚ, ਸਤਯੁਗ ਤ੍ਰੇਤਾ ਦੁਆਪਰ ਕਲਯੁਗ ਵਿੱਚ, ਚੌਹਾਂ ਕੁੰਟਾਂ 'ਚ, ਉੱਤਰ ਦੱਖਣ ਪੂਰਬ ਪੱਛਮ 'ਚ ਸਾਰੇ ਜਾਣੇ ਗਏ, ਚਾਰ ਖਾਣੀਆਂ 'ਚ ਵੀ।
ਹਉਮੈ ਮੈਲ ਸਭ ਉਤਰੀ ਮੇਰੀ ਜਿੰਦੜੀਏ,
ਉਹਨਾਂ ਦੀ ਹਉਮੈ ਦੀ ਮੈਲ ਸਾਰੀ ਉਤਰ ਗਈ ਹੈ ਮੇਰੀ ਜਿੰਦ ਜਾਨ।
ਹਰ ਅੰਮ੍ਰਿਤ ਹਰ ਸਰ ਨਾਤੇ ਰਾਮ।
ਜਿਹੜੇ ਹਰ ਹਰ ਨਾਮ ਰੂਪੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਸ਼ਨਾਨ ਕਰਦੇ ਐ।
ਅਪਰਾਧੀ ਪਾਪੀ ਉਧਰੇ ਮੇਰੀ ਜਿੰਦੜੀਏ,
ਹੇ ਮੇਰੀ ਜਿੰਦ ਜਾਨ, ਉਹ ਗੁਨਾਹਾਂ ਨੂੰ ਕਰਨ ਵਾਲੇ, ਹੋਰਨਾਂ ਦੇਵਤਿਆਂ ਨੂੰ ਆਰਾਧਣ ਵਾਲੇ, ਪਾਪਾਂ ਨੂੰ ਕਰਨ ਵਾਲੇ ਉਧਰ ਗਏ, ਮੁਕਤ ਹੋ ਗਏ।
ਜਨ ਨਾਨਕ ਖਿਨ ਹਰ ਰਾਤੇ ਰਾਮ।
ਜਿਹੜੇ ਇੱਕ ਖਿੰਨ ਜਿੰਨਾ ਚਿਰ ਵੀ ਰਾਮ ਹਰੀ ਦੇ ਵਿੱਚ ਰੰਗੇ ਗਏ ਜਿਨ੍ਹਾਂ ਦੇ ਚਿੱਤ।
ਬਿਹਾਗੜਾ ਮਹੱਲਾ ਚੌਥਾ। ਹਉ ਬਲਿਹਾਰੀ ਤਿਨ ਕਉ ਮੇਰੀ ਜਿੰਦੜੀਏ,
ਹੇ ਮੇਰੀ ਜਿੰਦ ਜਾਨ, ਉਹਨਾਂ ਤੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ,
ਜਿਨ ਹਰ ਹਰ ਨਾਮ ਆਧਾਰੋ ਰਾਮ।
ਜਿਨ੍ਹਾਂ ਦੇ ਰਾਮ ਦਾ ਹਰ ਹਰ ਦਾ ਨਾਮ ਆਸਰਾ ਹੈ ਹਿਰਦੇ 'ਚ।
ਗੁਰ ਸਤਿਗੁਰ ਨਾਮ ਦ੍ਰਿੜਾਇਆ ਮੇਰੀ ਜਿੰਦੜੀਏ,
ਪੂਜਨੀਕ ਸਤਿਗੁਰੂ ਨੇ ਨਾਮ ਉਹਨਾਂ ਨੂੰ ਦ੍ਰਿੜ ਕਰਾ ਦਿੱਤਾ ਹੈ। ਹੇ ਮੇਰੀ ਜਾਨ,
ਬਿਖ ਬਿਖ ਭਉਜਲ ਤਾਰਨ ਹਾਰੋ ਰਾਮ।
ਇਹ ਮਹਾਰਾਜ ਦਾ ਐਸਾ ਨਾਮ ਹੈ, ਬਿਉ ਰੂਪ ਜੋ ਸੰਸਾਰ ਸਮੁੰਦਰ ਹੈ, ਇਸ ਤੋਂ ਤਾਰਨ ਵਾਲਾ ਹੈ ਰਾਮ ਦਾ ਨਾਮ।
ਜਿਨ ਇਕ ਮਨ ਹਰ ਧਿਆਇਆ ਮੇਰੀ ਜਿੰਦੜੀਏ,
ਹੇ ਮੇਰੀ ਜਿੰਦ ਜਾਨ, ਜਿਨ੍ਹਾਂ ਨੇ ਇਕਾਗਰ ਮਨ ਕਰਕੇ ਇੱਕ ਚਿੱਤ ਇੱਕ ਮਨ ਹੋ ਕੇ ਹਰੀ ਨੂੰ ਧਿਆਉਣਾ ਕੀਤਾ ਹੈ,
ਤਿਨ ਸੰਤ ਜਨਾ ਜੈਕਾਰੋ ਰਾਮ।
ਉਹ ਰਾਮ ਦੇ ਸੰਤ ਹਨ, ਉਹਨਾਂ ਦਾ ਜੈ ਜੈਕਾਰ ਹੈ। ਹੇ ਪਿਆਰੇ,
ਨਾਨਕ ਹਰ ਜਪ ਸੁਖ ਪਾਇਆ ਮੇਰੀ ਜਿੰਦੜੀਏ,
ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਜਪਿਆ ਹੈ, ਉਹਨਾਂ ਨੂੰ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ ਮੇਰੀ ਜਾਨ।
ਸਭ ਦੂਖ ਨਿਵਾਰਨ ਹਾਰੋ ਰਾਮ।
ਰਾਮ ਉਹਨਾਂ ਦੇ ਸਾਰੇ ਜੰਮਣ ਮਰਨ ਦੇ ਦੁੱਖ ਮੇਟਣ ਵਾਲਾ ਹੈ।
ਸਾ ਰਸਨਾ ਧਨ ਧੰਨ ਹੈ ਮੇਰੀ ਜਿੰਦੜੀਏ,
ਹੇ ਮੇਰੀ ਜਿੰਦ ਜਾਨ, ਉਹ ਰਸਨਾ ਹੈ ਜੋ ਰਸ ਕਰਕੇ ਗੁਣ ਗਾਉਂਦੀ ਹੈ, ਧੰਨਤਾ ਦੇ ਯੋਗ ਹੈ।
ਗੁਣ ਗਾਵੈ ਹਰ ਪ੍ਰਭ ਕੇਰੇ ਰਾਮ।
ਜਿਹੜੇ ਹਰੀ ਪ੍ਰਭੂ ਰਾਮ ਕੇਰੇ ਦੇ ਗਾਉਂਦੀ ਹੈ ਗੁਣਾਂ ਨੂੰ।
ਤੇ ਸਰਵਨ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ,
ਹੇ ਮੇਰੀ ਜਿੰਦੜੀਏ, ਉਹ ਸਰਵਣ ਕੰਨ ਬੜੇ ਚੰਗੇ ਹੈ ਤੇ ਸੋਭਨੀਕ ਹਨ।
ਹਰ Kirtan ਸੁਣਹਿ ਹਰ ਤੇਰੇ ਰਾਮ।
ਹੇ ਰਾਮ, ਜੋ ਹਰ ਹਰ ਤੇਰੇ Kirtan ਨੂੰ ਸੁਣਦੇ ਹਨ ਕੰਨ।
ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ ਹੈ, ਉਹ ਸਿਰ ਵੀ ਭਲਿਆਂ ਤੋਂ ਭਲਾ ਹੈ, ਪਵਿੱਤਰ ਤੋਂ ਪਵਿੱਤਰ ਹੈ, ਪਾਵਨ ਕਰਨ ਵਾਲਾ ਹੈ।
ਜੋ ਜਾਏ ਲੱਗੈ ਗੁਰ ਪੈਰੇ ਰਾਮ।
ਜੋ ਪਾਵਨ ਗੁਰੂ ਸਾਹਿਬ ਦੇ ਪਵਿੱਤਰ ਚਰਨ ਹੈ ਰਾਮ ਦਾ ਰੂਪ, ਉਹਨਾਂ ਚਰਨਾਂ ਕਮਲਾਂ ਦੇ ਨਾਲ ਜਾ ਕੇ ਲੱਗਦਾ ਸਿਰ, ਉਹ ਪਵਿੱਤਰ ਤੋਂ ਪਵਿੱਤਰ, ਭਲੇ ਤੋਂ ਭਲਾ ਹੋ ਜਾਂਦਾ ਹੈ।
ਗੁਰ ਵਿਟਹੁ ਨਾਨਕ ਵਾਰਿਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਸਤਿਗੁਰੂ ਸੱਚੇ ਪਾਤਸ਼ਾਹ ਤੋਂ, ਗੁਰੂ ਨਾਨਕ ਸਾਹਿਬ ਤੋਂ, ਗੁਰੂ ਰਾਮਦਾਸ ਫਰਮਾਉਂਦੇ ਹਨ, ਗੁਰੂ ਅਮਰਦਾਸ ਸਾਹਿਬ ਤੋਂ ਵਾਰਨੇ ਜਾਂਦੇ ਹਾਂ,
ਜਿਨ ਹਰ ਹਰ ਨਾਮ ਚਿਤੇਰੇ ਰਾਮ।
ਜਿਨ੍ਹਾਂ ਨੇ ਹਰ ਰਾਮ ਦੇ ਨਾਮ ਨੂੰ ਚਿਤੇਰੇ ਚੇਤੇ ਕਰਾਉਣਾ ਕੀਤਾ ਹੈ।
ਤੇ ਨੇਤਰ ਭਲੇ ਪਰਵਾਣ ਹੈ ਮੇਰੀ ਜਿੰਦੜੀਏ।
ਉਹ ਨੇਤਰ ਭਲੇ ਤੋਂ ਭਲੇ ਪ੍ਰਮਾਣਿਕ ਸਫਲੇ ਹਨ, ਹੇ ਮੇਰੀ ਜਿੰਦ।
ਜੋ ਸਾਧੂ ਸਤਿਗੁਰ ਦੇਖੈ ਰਾਮ।
ਜੋ ਰਾਮ ਦੇ ਸਾਧੂ ਸ੍ਰੇਸ਼ਟ ਸੰਤ ਗੁਰਸਿੱਖਾਂ ਨੂੰ ਤੇ ਸਤਿਗੁਰਾਂ ਨੂੰ ਰਾਮ ਦੇ ਰੂਪ ਵੇਖਦੇ ਹਨ,
ਤੇ ਹਸਤ ਪੁਨੀਤ ਪਵਿੱਤਰ ਹੈ ਮੇਰੀ ਜਿੰਦੜੀਏ।
ਉਹ ਹੱਥ ਵੀ ਪਵਿੱਤਰ ਤੋਂ ਪਵਿੱਤਰ ਹਨ, ਹੇ ਮੇਰੀ ਜਿੰਦ।
ਜੋ ਹਰ ਜਸ ਹਰ ਹਰ ਲੇਖੈ ਰਾਮ।
ਜਿਹੜੇ ਰਾਮ ਦੇ ਹਰ ਹਰ ਜਸ ਨੂੰ ਲਿਖਦੇ ਆ, ਪਵਿੱਤਰ ਹਰੀ ਦਾ ਜਸ ਹੈ, ਇਸ ਨੂੰ ਜਿਹੜੇ ਲਿਖਦੇ ਹੱਥ ਉਹ ਵੀ ਪਵਿੱਤਰ ਹਨ।
ਤਿਸ ਜਨ ਕੇ ਪਗ ਨਿਤ ਪੂਜੀਐ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹਨਾਂ ਪਿਆਰਿਆਂ ਦੇ ਚਰਨਾਂ ਕਮਲਾਂ ਦਾ ਪੂਜਨ ਕਰੀਏ ਨਿਤਾ ਪਰਤੀ।
ਜੋ ਮਾਰਗ ਧਰਮ ਚਲੇ ਸਹਿ ਰਾਮ।
ਜਿਹੜੇ ਰਸਤੇ ਮਾਰਗ ਧਰਮ ਦੇ ਰਸਤੇ, ਭਾਵ ਭਗਤੀ ਦੇ ਸਤਸੰਗ ਦੇ ਰਸਤੇ ਚੱਲਣਾ ਕਰਦੇ ਅਰਸਾ ਕਰਕੇ ਰਾਮ ਦੇ,
ਨਾਨਕ ਤਿਨ ਵਿਟਹੁ ਵਾਰਿਆ ਮੇਰੀ ਜਿੰਦੜੀਏ।
ਉਹਨਾਂ ਦੇ ਵਿੱਚੋਂ ਉੱਪਰੋਂ ਗੁਰੂ ਸਾਹਿਬ ਜੀ ਕਹਿੰਦੇ ਸੀ ਵਾਰਨੇ ਜਾਂਦੇ ਹੈ ਮੇਰੀ ਜਿੰਦ ਜਾਨ।
ਹਰ ਸੁਣ ਹਰ ਨਾਮ ਮਨੇਸਹਿ ਰਾਮ।
ਜਿਹੜੇ ਹਰੀ ਦੇ ਨਾਮ ਨੂੰ ਸਰਵਣ ਕਰਦੇ ਸਰਧਾ ਤੇ ਵਿਸ਼ਵਾਸ ਦੁਆਰਾ ਤੇ ਮਨੇਸਾ ਮੰਨਦੇ ਅਰਸਾ ਕਰਕੇ ਰਾਮ ਦੇ ਨਾਮ ਨੂੰ,
ਧਰਤ ਪਾਤਾਲ ਆਕਾਸ ਹੈ ਮੇਰੀ ਜਿੰਦੜੀਏ।
ਉਹਨਾਂ ਦੇ ਚਿੱਤ 'ਚ ਐਸਾ ਖੜਾਅ ਪ੍ਰਾਪਤ ਹੁੰਦਾ ਹੈ, ਧਰਤੀ ਵੀ ਮਹਾਰਾਜ ਦਾ Simran ਕਰਦੀ ਪ੍ਰਤੀਤ ਹੁੰਦੀ ਹੈ ਉਹਨਾਂ ਨੂੰ, ਅਤੇ ਆਕਾਸ਼ ਵਿੱਚ ਵੀ ਪਰਮੇਸ਼ਰ ਦਾ Kirtan ਹੁੰਦਾ ਸੁਣਦਾ ਹੈ।
ਸਭ ਹਰ ਹਰ ਨਾਮ ਧਿਆਵੈ ਰਾਮ।
ਇਹ ਸਾਰੇ ਤੱਤ ਵੀ ਹਰ ਹਰ ਨਾਮ ਨੂੰ ਧਿਆਉਂਦੇ, ਐਸੀ ਅਵਸਥਾ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਧਰਤੀ ਵਿੱਚ ਸਾਧ ਸੰਗਤ ਜੀ ਇਹ ਗੁਣ ਹੈ, ਧਰਤੀ ਆਵਾਜ਼ ਨੂੰ ਜ਼ਰੂਰ ਖਿੱਚਦੀ ਹੈ। ਜਿੱਥੇ ਜੰਗ ਹੋਏ ਹੁੰਦੇ ਹਨ ਉੱਥੇ ਗਰਮੀ ਦੇ ਵਿੱਚ ਹੜ੍ਹ ਬੋਲਦੇ ਹੈ, ਜਿਵੇਂ ਜੰਗ ਵਾਲੇ ਬੋਲਦੇ ਮਾਰ ਲਓ, ਫੜ ਲਓ, ਕੁੱਟ ਲਓ, ਮਰ ਗਿਆ, ਤਿਹਾਇਆ, ਮੈਨੂੰ ਪਾਣੀ, ਇਹ ਆਵਾਜ਼ਾਂ ਹੜ੍ਹ ਬੋਲਦੇ ਆ ਜਿੱਥੇ ਜੰਗ ਹੋ ਜਾਂਦੇ ਧਰਤੀ 'ਚ। ਇਉਂ ਧਰਤੀ 'ਚ ਆਵਾਜ਼ ਪਕੜੀ ਹੋਈ ਹੁੰਦੀ ਹੈ।
ਇਸੇ ਪ੍ਰਕਾਰ ਆਕਾਸ਼ ਵਿੱਚ ਵੀ ਆਵਾਜ਼ ਸਾਧ ਸੰਗਤ ਜੀ ਗੁਣ ਆਕਾਸ਼ ਦਾ ਸ਼ਬਦ ਗੁਣ ਆ ਧਾਰਨ ਦਾ, ਆਕਾਸ਼ ਵਿੱਚ ਵੀ ਆਵਾਜ਼ਾਂ ਹਨਗੀਆਂ। ਅਮਰੀਕਾ ਦੇ ਲੋਕਾਂ ਨੇ ਐਸਾ ਆਲਾ ਤਿਆਰ ਕੀਤਾ ਕਿ ਹੁਣ ਜਿਹੜੀ ਅੰਜੀਲ ਆ ਇਹ ਵਿਗੜ ਚੁੱਕੀ ਹੈ, ਪਾਦਰੀਆਂ ਨੇ ਹੇਠ ਉੱਤੇ ਕਰ ਦਿੱਤੀ ਹੈ। ਜਿਵੇਂ ਈਸਾ ਦੇ ਨਾਲ ਵਰਤੀ ਹੈ ਨਾ ਅੰਜੀਲ, ਉਹ ਸਾਖੀਆਂ ਅਸੀਂ ਸਹੀ ਸਮਝ ਸਕੀਏ। ਐਸੇ ਸਮਝਣ ਵਾਸਤੇ ਉਹਨਾਂ ਨੇ ਇੱਕ ਆਲਾ ਬਣਾਇਆ ਅਮਰੀਕਾ ਵਾਲਿਆਂ ਨੇ। ਆਲਾ ਬਣਾ ਕੇ ਈਸੇ ਦੀ ਆਵਾਜ਼ ਨੂੰ ਵੱਖਰੀ ਕੱਢਣੀ ਚਾਹੁੰਦੇ ਸੀ ਉਹ, ਪਰ ਆਕਾਸ਼ ਵਿੱਚ ਇੰਨਾ ਕਾਵਾਂ ਰੌਲਾ ਪੈਂਦਾ ਸੀ, ਉਹ ਵੱਖਰਾ ਈਸਾ ਦੀ ਆਵਾਜ਼ ਨੂੰ ਕੱਢ ਨਾ ਸਕੇ ਆਕਾਸ਼ ਵਿੱਚੋਂ। ਇਸ ਪ੍ਰਕਾਰ ਆਕਾਸ਼ ਵਿੱਚ ਵੀ ਸ਼ਬਦ ਧਾਰਨ ਦੀ ਤਾਕਤ ਹੈ। ਇਹ ਸਮਝ ਲਓ ਭਾਵੇਂ ਵੱਖਰਾ ਨਹੀਂ ਕਰ ਸਕੇ ਅੰਜੀਲ ਨੂੰ, ਕਿਉਂਕਿ ਈਸੇ ਦੀ ਕਿਹੜੀ ਆਵਾਜ਼ ਹੈ ਉਹ ਇਹੀ ਜਿਹੀ ਮਸ਼ੀਨ ਦੀ ਤਿਆਰ ਨਹੀਂ ਕਰ ਸਕੇ ਉਹ ਅਜੇ, ਜਿਸ ਨਾਲ ਈਸਾ ਦੀ ਆਵਾਜ਼ ਨੂੰ ਉਹ ਸਮਝ ਸਕਣ। ਪਰ ਤੱਤਾਂ ਵਿੱਚ ਵੀ ਆਵਾਜ਼ ਭਰੀ ਹੋਈ ਹੈ, ਸੋ ਉਸ ਆਵਾਜ਼ ਅਨੁਸਾਰ ਸੁਣੋ।
ਧਰਤ
ਜਿਹੜੇ ਗੁਰਮੁਖ ਹੈ ਉਹਨਾਂ ਨੂੰ ਪਰਮੇਸ਼ਰ ਦੀ ਆਵਾਜ਼ ਸੁਣਦੀ ਹੈ। ਹਾਂਜੀ,
ਧਰਤ ਪਾਤਾਲ ਆਕਾਸ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ ਜਿਹੜੀ ਧਰਤੀ ਹੈ ਤੇ ਆਕਾਸ਼ ਆਦਿਕ ਹੈ,
ਸਭ ਹਰ ਹਰ ਨਾਮ ਧਿਆਵੈ ਰਾਮ।
ਸਾਰੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਰਾਮ ਦੇ ਨੂੰ ਧਿਆਉਂਦੇ ਹਨ। ਇੱਕ ਤਾਂ ਧਰਤੀ ਦਾ ਅਧਿਅੱਖ ਦੇਵਤਾ ਹੈ, ਜਿਹੜੀ ਧਰਤੀ ਗਊ ਆਦਿਕਾਂ ਦਾ ਰੂਪ ਧਾਰ ਕੇ ਫਰੀਦ ਫਰਿਆਦ ਕਰਦੀ ਹੈ। ਇੱਕ ਆਕਾਸ਼ ਦਾ ਸ਼ਬਦ ਗੁਣ ਧਾਰਨ ਵਾਲਾ ਅਧਿਅੱਖ ਦੇਵਤਾ ਹੈ। ਸਾਰੇ ਉਹ ਪਰਮੇਸ਼ਰ ਰਾਮ ਦੇ ਨਾਮ ਨੂੰ ਧਿਆਉਂਦੇ ਹਨ।
ਪੌਣ ਪਾਣੀ ਬੈਸੰਤਰੋ ਮੇਰੀ ਜਿੰਦੜੀਏ।
ਪੌਣ ਜਿਹੜਾ ਸਾਰਿਆਂ ਦੇ ਸਾਹ ਬਣਿਆ ਹੋਇਆ ਹੈ, ਬਸੰਤ ਅਗਨੀ ਜਿਹੜੀ ਸਾਰਿਆਂ ਦੀ ਜਠਰਾ ਅਗਨੀ ਹੋ ਕੇ ਅੰਨ ਹਜਮ ਕਰਦੀ ਹੈ, ਤੇ ਪਾਣੀ ਜਿਹੜਾ ਸਾਰਿਆਂ ਨੂੰ ਤੇਹ ਲਾਉਣ ਵਾਲਾ ਮੰਨਿਆ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ।
ਨਿਤ ਹਰ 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 ਜਸ ਗਾਵੈ ਰਾਮ।
ਇਹ ਤੱਤ ਵੀ ਭਾਈ ਨਿਤਾ ਪਰਤੀ ਹਰੀ ਦੇ ਰਾਮ ਦੇ ਹਰ ਹਰ ਜਸ ਨੂੰ ਮਨ ਬਾਣੀ ਸੀਰ ਕਰਕੇ ਗਾਉਂਦੇ ਹਨ। ਐਸੀ ਅਵਸਥਾ ਕਦੋਂ ਆਪਣੇ ਤੇ ਪ੍ਰਾਪਤ ਹੋਵੇਗੀ, ਵਾਪਰੇਗੀ? ਜਦੋਂ ਐਸਾ Simran ਹੋਵੇਗਾ, ਤਤ ਵੀ Simran ਕਰਦੇ ਪ੍ਰਤੀਤ ਹੋਣਗੇ।
ਬਣ ਤ੍ਰਿਣ ਸਭ ਆਕਾਰ ਹੈ ਮੇਰੀ ਜਿੰਦੜੀਏ।
ਇਹ ਬਣ ਸਰੀਰ ਜਿੰਨੇ ਹੋਣਗੇ, ਤਰੁਣ ਕੱਖ ਆਦਿਕ ਜਿੰਨੇ ਹੋਣਗੇ, ਬਣ ਬਿਰਛ ਆਦਿਕ ਜਿੰਨੇ ਹੋਣਗੇ, ਜਿੰਨੇ ਸਾਰੇ ਸਰੀਰਾਂ ਦੇ ਆਕਾਰ ਹੋਣਗੇ,
ਮੁਖ ਹਰ ਹਰ ਨਾਮ ਧਿਆਵੈ ਰਾਮ।
ਸਾਰੇ ਜਿੰਨੇ ਮੁਖੀ ਹੈ ਉਹ ਹਰ ਹਰ ਪਰਮੇਸ਼ਰ ਨੂੰ ਨਾਮ ਨੂੰ ਮੁਖੋਂ ਰਾਮ ਦੇ ਨੂੰ ਧਿਆਉਂਦੇ ਹੈ। ਇਸੇ ਪ੍ਰਕਾਰ ਆਪਾਂ ਨੂੰ ਵੀ ਧਿਆਉਣਾ ਚਾਹੀਦਾ ਹੈ। ਬਣ ਸਰੀਰ ਅਤੇ ਤਰਨ ਇੰਦਰੀਏ ਆਦਿਕ ਸਾਰਿਆਂ 'ਚ ਪਰਮੇਸ਼ਰ ਦਾ Simran ਹੁੰਦਾ ਹੈ।
ਮੁਖ ਹਰ ਹਰ ਨਾਮ ਧਿਆਵੈ ਰਾਮ।
ਮੁਖੀ ਜੋ ਹਰੀ ਹੈ ਰਾਮ, ਉਸਦੇ ਨਾਮ ਨੂੰ ਧਿਆਉਂਦੇ ਹਨ ਮੁਖ ਕਰਕੇ।
ਨਾਨਕ ਤੇ ਹਰ ਦਰ ਪੈ ਪਹਿਨਾਇਆ ਮੇਰੀ ਜਿੰਦੜੀਏ।
ਸਤਿਗੁਰੂ ਜੀ ਕਹਿੰਦੇ ਨੇ ਉਹ ਹਰੀ ਦੇ ਦਰ 'ਚ ਪਹਿਨਾਇਆ ਪੁਸ਼ਾਕ, ਜਸ ਰੂਪੀ ਪੁਸ਼ਾਕ ਕਰਕੇ ਉਹ ਸਿਰੋਂ ਪਾ ਭਗਤੀ ਦੇ ਕਰਕੇ ਪਹਿਨਾਏ ਗਏ ਹਨ, ਸਿਰੋਂ ਪਾ ਦੇ ਸਹਿਤ ਹੋਏ ਵਡਿਆਏ ਗਏ ਹੈ।
ਜੋ ਗੁਰਮੁਖ ਭਗਤ ਮਨ
ਹੇ ਮੇਰੀ ਜਿੰਦ ਜਾਨ,
ਜੋ ਗੁਰਮੁਖ ਭਗਤ ਮਨ ਲਾਵੈ ਰਾਮ।
ਜਿਹੜੇ ਗੁਰਮੁਖ ਬਣ ਕੇ ਮਹਾਰਾਜ ਦੀ ਰਾਮ ਦੀ ਭਗਤੀ 'ਚ ਮਨ ਨੂੰ ਲਾਉਂਦੇ ਹੈ, ਉਹ ਸਿਰੋਂ ਪਾ ਭਗਤੀ ਭਗਤ ਸਿਰ ਪਾਉ ਦਿਓ ਪ੍ਰਭ ਆਪਣੇ ਪ੍ਰਤਾਪ ਨਾਨਕ ਪ੍ਰਭ ਜਾਤਾ, ਇਉਂ ਪਹਿਨਾਏ ਜਾਂਦੇ ਰਾਮ ਦੇ ਨਾਮ ਵਿੱਚ ਮਨ ਨੂੰ ਭਗਤੀ 'ਚ ਲਾਉਣ ਵਾਲੇ ਰਾਮ ਦੀ ਵਿੱਚ।
ਵਣ ਫਿਰਨ ਸਭ ਆਕਾਰ ਹੈ ਮੇਰੀ ਜਿੰਦੜੀਏ। ਮੁਖ ਹਰ ਹਰ ਨਾਮ ਧਿਆਵੈ ਰਾਮ। ਨਾਨਕ ਤੇ ਹਰ ਦਰ ਪਹਿਨਾਇਆ ਮੇਰੀ ਜਿੰਦੜੀਏ। ਜੋ ਗੁਰਮੁਖ ਭਗਤ ਮਨ ਲਾਵੈ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੇ ਗੋ।